ਮੈਨੂੰ ਤਾਂ ਨਾ ਰਾਤ ਦੀ ਨੀਂਦ ਹੀ ਨਹੀਂ ਆਈ, ਦਿਲ ਨੂੰ ਹੌਲ ਜੇ ਪਈ ਜਾਂਦੇ ਆ ਵਿਚਾਰੇ ਵੀਰ ਦੀਆਂ ਗੱਲਾਂ ਸੁਣ ਕੇ। ਕਿੰਨਾ ਕੁ ਸਿਆ ਵੀਰੇ ਨੇ ਤੇ ਉਹਦੀ ਮਾਂ ਨੇ। ਮੈਂ ਉਹਦੀ ਮਾਂ ਦਾ ਦਰਦ ਸਮਝ ਸਕਦੀ ਹਾਂ ਕਿਉਂਕਿ ਮੇਰੇ ਨਾਲ ਤਾਂ ਉਹੀ ਕੁਛ ਹੋਈ ਜਾਂਦਾ, ਪਰ ਫਿਰ ਵੀ ਮੇਰੇ ਨਾਲ ਤਾਂ ਹਜੇ ਇੰਨਾ ਕੁਛ ਹੋਇਆ ਨਹੀਂ ਜਿੰਨਾ ਕੁਛ ਉਹਦੀ ਮਾਂ ਨਾਲ ਹੋਇਆ ਵਿਚਾਰੀ ਨਾਲ। ਮੰਮੀ ਨੇ ਉਹਦੀ ਮਾਂ ਦਾ ਕਤਲ ਕਰਤਾ, ਮੰਮੀ ਖੂਨੀ ਆ ਵਿਚਾਰਾ ਵੀਰਾ।
ਕੀ ਬੁੜਬੁੜ ਕਰੀ ਜਾਂਦੀ ਨੀ?
ਕੁਛ ਨਹੀਂ ਮੰਮੀ, ਮ- ਮੈਂ ਤਾਂ ਨਾ ਸਾਫ਼ ਸਫਾਈ ਕਰੀ ਜਾਂਦੀ ਸੀ।
ਮੈਨੂੰ ਸਭ ਪਤਾ ਹੈ ਕੀ ਬੋਲਦੀ ਸੀ। ਬੋਲੀ ਹੁਣ ਮੇਰੇ ਸਾਹਮਣੇ।
ਨਹੀਂ ਮੰਮੀ, ਤੁਹਾਨੂੰ ਭੁਲੇਖਾ ਲੱਗ ਗਿਆ, ਮ- ਮੈਂ ਤਾਂ ਕੁਛ ਨਹੀਂ ਬੋਲੀ।
ਮੈਂ ਨਾ ਏਡੀ ਨਿਆਣੀ ਵੀ ਹੈ ਨਹੀਂ, ਮੈਨੂੰ ਪਤਾ ਕੀ ਤੈਨੂੰ ਉਂਗਲਵੱਤੀਆਂ ਲਾ ਕੇ ਗਏ ਨੇ ਉਹ।
ਮੰਮੀ, ਉਂਗਲਾਂ ਤਾਂ ਕੀ ਲਾ ਕੇ ਗਏ ਨੇ, ਜਿਹੜਾ ਕੁਛ ਉਹਨਾਂ ਨਾਲ ਹੋਇਆ ਉਹਨਾਂ ਨੇ ਤਾਂ ਉਹੀ ਦੱਸਿਆ।
ਉਹੀ ਕੀ ਦੱਸਿਆ ਉਹਨਾਂ ਨੇ?
ਵੀ ਤੁਸੀਂ ਉਹਦੀ ਮਾਂ ਦਾ ਕਤਲ ਕਰਤਾ ਸੀ।
ਹਾਂ, ਜਾਣਦੇ ਕੋਈ ਨਹੀਂ ਅੱਜ ਮੁੰਡੇ ਨੂੰ, ਉਹਨੂੰ ਕਹਿ ਕੇ ਨਾ ਮੈਂ ਉਹਨਾਂ ਦਾ ਘਰੇ ਆਉਣਾ ਹੀ ਬੰਦ ਕਰਦੀ ਆ। ਲੋਕ ਜਿਹੜਾ ਕੁਝ ਵੀ ਕਹਿੰਦੇ ਤੂੰ ਸੱਚ ਮੰਨ ਲਿਆ।
ਮੰਮੀ, ਉਹਨਾਂ ਤਾਂ ਘਰੋਂ ਆਉਣਾ ਬੰਦ ਕਰ ਦੇਂਗੀ, ਪਰ ਜਿਹੜੀਆਂ ਗੱਲਾਂ ਹੋਈਆਂ ਉਹ ਤਾਂ ਨਹੀਂ ਮਿਟਾ ਸਕਦੀ ਨਾ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ।
ਮੇਰੇ ਮੂਹਰੇ ਆਏ ਇੰਨੀ ਉੱਚੀ ਜ਼ੁਬਾਨ 'ਚ ਗੱਲ ਕਰੇਂਗੀ?
ਮੰਮੀ, ਸੱਚੀਆਂ ਗੱਲਾਂ ਹਮੇਸ਼ਾ ਹੀ ਚੁੱਭਦੀਆਂ ਹੁੰਦੀਆਂ ਨੇ।
ਕਿਹੜੀਆਂ ਸੱਚੀਆਂ ਗੱਲਾਂ ਦੀ ਗੱਲ ਕਰਦੀ ਐ ਤੂੰ? ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਾ, ਅੱਗੇ ਤੋਂ ਜੇ ਆ ਬਕਵਾਸ ਮੇਰੇ ਕੋਲੇ ਕੀਤੀ ਹੈ ਨਾ ਤਾਂ ਤੂੰ ਹਿਸਾਬ ਲਾ ਲਈ।
ਜਦੋਂ ਲੁਕੋਈਆਂ ਹੋਈਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਨਾ, ਆਈਂ ਚੁੱਭਦੀਆਂ ਨੇ। ਸਿਆਣੇ ਨੇ ਸੱਚ ਹੀ ਕਿਹਾ, ਸੱਚ ਤਾਂ ਹਮੇਸ਼ਾ ਹੀ ਕੌੜਾ ਹੁੰਦਾ। ਮੁੰਡਾ ਰੋਈ ਜਾਂਦਾ, ਇਹਨਾਂ ਨੂੰ ਤਾਂ ਜਮੀ ਪਰਵਾਹ ਨਹੀਂ ਕਿ ਸਾਰਾ ਦਿਨ ਰੋਈ ਜਾਂਦਾ ਰਹਿੰਦਾ ਵੀ ਐ ਨਹੀਂ ਅਸੀਂ ਚੁ- ਚੱਕ ਲਈਏ ਤੇ ਚੁੱਪ ਕਰਾ ਦਈਏ। ਮੰਮੀ ਤਾਂ ਬਾਹਰ ਵਗ ਗਈ, ਮੈਂ ਹੀ ਚੱਕ ਲੈਂਦੀ ਹਾਂ ਜਾ ਕੇ। ਚੁੱਪ ਕਰ ਜਾ ਪੁੱਤ, ਤੇਰੀ ਮੰਮੀ ਆ ਗਈ। ਹਾਂ ਦੇਖੀ, ਮੈਨੂੰ ਨਾ ਚੱਕਣ ਨਹੀਂ ਦਿੰਦੇ ਤੈਨੂੰ, ਹੈ ਲੁਕੋ ਲੁਕੋ ਕੇ ਚੱਕਦੀ ਆ ਮੈਂ ਤੈਨੂੰ। ਤੂੰ ਨਾ ਰੋਇਆ ਨਾ ਕਰ, ਚੰਗਾ? ਸੌਂ ਜਾਓ ਤੁਸੀਂ। ਹੂੰ।
ਇਹ ਕਿਵੇਂ ਜਵਾਕ ਨੂੰ ਚੱਕੀ ਫਿਰਦੀ ਹੈ? ਇਹਦੀ ਇੰਨੀ ਹਿੰਮਤ! ਓ ਮਨਿੰਦਰ!
ਹਾਂ- ਹਾਂ- ਹਾਂਜੀ।
ਤੈਨੂੰ ਸਮਝ ਨਹੀਂ ਲੱਗਦੀ? ਇੱਕ ਵਾਰੀ ਕਿਹਾ ਤੈਨੂੰ ਮੈਂ ਕਿਹਾ ਨਾ, ਤੇਰਾ ਪਰਛਾਵਾਂ ਵੀ ਜਵਾਕ ਤੇ ਨਹੀਂ ਪੈਣਾ ਚਾਹੀਦਾ।
ਜੇ ਰੋਈ ਜਾਂਦਾ ਸੀ ਤੇ ਕੱਲਾ ਪਿਆ ਸੀ ਤਾਂ ਚੱਕ ਲਿਆ ਮੈਂ ਆ ਕੇ।
ਗੱਲ ਸੁਣ ਮੇਰੀ, ਮੇਰਾ ਜਵਾਕ ਹੈ, ਭਾਵੇਂ ਰੋਵੇ ਤੇ ਭਾਵੇਂ ਹੱਸੇ, ਤੂੰ ਜਵਾਕ ਦੇ ਨੇੜੇ ਤੇੜੇ ਵੀ ਨਹੀਂ ਦਿਖਣੀ ਚਾਹੀਦੀ ਮੈਨੂੰ।
ਕਿਉਂ ਜੀ, ਜਵਾਕ ਤਾਂ ਮੇਰਾ ਵੀ ਆ, ਮੈਂ ਤਾਂ ਚੱਕੂੰਗੀ, ਮੇਰੇ ਤੋਂ ਨਹੀਂ ਦੇਖਿਆ ਗਿਆ ਰੋਂਦਾ।
ਅੱਛਾ, ਤੇ ਉਹਦੇ ਉਹਦੇ ਜਦੋਂ ਬੈੱਡ ਤੋਂ ਥੱਲੇ ਡਿੱਗ ਪਿਆ ਸੀ, ਉਹਦੇ ਕਿੱਥੇ ਸੀ ਤੂੰ?
ਸੱਚੀ ਜੀ, ਮੈਂ ਤਾਂ ਸਵਾ ਕੇ ਗਈ ਸੀ ਉਹਦੇ, ਮੈਨੂੰ ਨਹੀਂ ਪਤਾ ਵੀ ਕਿਵੇਂ ਥੱਲੇ ਡਿੱਗਿਆ। ਮੈਂ ਉਸ ਗਲਤੀ ਦੀ ਮਾਫੀ ਮੰਗਦੀ ਆ, ਪਰ ਪਲੀਜ਼ ਜਵਾਕ ਨੂੰ ਦੂਰ ਨਾ ਕਰੋ ਮੇਰੇ ਤੋਂ।
ਮੇਰੇ ਨਾਲ ਨਾ ਬਾਹਲੀ ਬਕਵਾਸ ਨਾ ਕਰ, ਤੈਨੂੰ ਮੈਂ ਇੱਕ ਵਾਰੀ ਦੱਸਤਾ, ਜਵਾਕ ਦੇ ਤੂੰ ਨੇੜੇ ਤੇੜੇ ਨਹੀਂ ਦਿਖਣੀ ਚਾਹੀਦੀ। ਰੱਖ ਜਵਾਕ ਨੂੰ ਥੱਲੇ।
ਮੈਂ ਨਹੀਂ ਰੱਖਦੀ।
ਤੈਨੂੰ ਸੁਣਦਾ ਨਹੀਂ ਕੀ ਕਿਹਾ ਮੈਂ? ਰੱਖ ਜਵਾਕ ਨੂੰ।
ਕੀ ਕੀ ਗੱਲ ਹੋ ਗਈ? ਕਿਉਂ ਤੁਸੀਂ ਇਹਦੇ ਥੱਪੜ ਮਾਰਿਆ?
ਨਾ ਗੱਲ ਸੁਣ ਲਓ, ਆ ਇੱਕ ਜਵਾਕ ਨਹੀਂ ਤੁਹਾਡੇ ਤੋਂ ਸਾਂਭਿਆ ਜਾਂਦਾ, ਜਵਾਕ ਨੂੰ ਚੱਕੀ ਫਿਰਦੀ ਐ ਇਹ। ਤੁਸੀਂ ਕੀ ਕਰਦੀਆਂ ਸੀ ਘਰੇ?
ਫਿਰ ਕੀ
ਨਾ ਤੈਨੂੰ ਕਿਹਨੇ ਕਿਹਾ ਨੀ ਵੀ ਜਵਾਕ ਦੇ ਨੇੜੇ ਲੱਗਿਆ ਕਰ?
ਮੰਮੀ, ਕੱਲਾ ਪਿਆ ਸੀ, ਰੋਈ ਜਾਂਦਾ ਸੀ ਤਾਂ ਮੈਂ ਚੱਕ ਲਿਆ।
ਪਿਆ ਸੀ ਕੱਲਾ, ਅੱਗੇ ਤਾਂ ਜਾਣੀ ਦੀ ਜਵਾਕ ਨੂੰ ਤੂੰ ਹੀ ਸਾਂਭਦੀ ਐ।
ਤੂੰ ਕੀ ਕਰਦੀ ਸੀ? ਤੇਥੋਂ ਜਵਾਕ ਨਹੀਂ ਸਾਂਭਿਆ ਜਾਂਦਾ ਇੱਕ?
ਜੀ ਮੈਂ ਤਾਂ ਦੋ ਮਿੰਟ ਸਵਾ ਕੇ ਗਈ ਸੀ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ ਸੀ, ਤਾਂ ਕਰਕੇ ਰੈਸਟ ਕਰ ਰਹੀ ਸੀ ਮੈਂ।
ਅੱਛਾ ਬੇਬੇ, ਜਵਾਕ ਨੂੰ ਇੱਥੇ ਬਾਹਰ ਇਕੱਲੇ ਨੂੰ ਇਹਦੇ ਕੋਲ ਛੱਡ ਗਿਆ ਹੈ।
ਮਾਂ, ਫਿਰ ਕੀ ਹੋ ਗਿਆ ਜੇ ਮੈਂ ਚੱਕ ਲਿਆ?
ਤੁਹਾਨੂੰ ਤਾਂ ਪਤਾ ਹੀ ਹੈ ਕਿ ਇਹ ਤਾਂ ਬਿੰਦ ਨਹੀਂ ਕਿਸੇ ਨੂੰ ਪਾਸੇ ਜਾਣ ਦਿੰਦੀ, ਨਾਲ ਦੀਆਂ ਜਵਾਕ ਨੂੰ ਚੱਕ ਲੈਂਦੀ ਆ ਕੇ।
ਪੁੱਤ ਹਾਂ, ਮੈਂ ਬੁਲਬੁਲ ਨੂੰ ਕਿਹਾ ਤਾਂ ਹੈਗਾ ਵੀ ਤੂੰ ਜਵਾਕ ਦੇ ਨੇੜੇ ਰਿਹਾ ਕਰ, ਇਹ ਪਤਾ ਨਹੀਂ ਕਿੱਧਰ ਨੂੰ ਟਿੱਬ ਗਈ ਸੀ।
ਜੇ ਤੁਹਾਡੇ ਦੋਵਾਂ ਤੋਂ ਜਵਾਕ ਵੀ ਨਾ ਸਾਂਭਦਾ ਤਾਂ ਮੈਂ ਕੋਈ ਹੋਰ ਰੱਖ ਲੈਣਾ ਇੱਥੇ ਸਾਂਭਣ ਨੂੰ, ਫਿਰ ਚੰਗੀਆਂ ਰਹੋਗੀਆਂ।
ਮੇਰੀ ਗੱਲ ਸੁਣੋ ਜੀ, ਮੇਰੀ ਮੇਰੀ ਗੱਲ ਸੁਣੋ ਜੀ, ਜਵਾਕ ਤਾਂ ਮੇਰੇ ਨਾਲ, ਮੇਰੇ ਤੋਂ ਵੱਧ ਕੌਣ ਸਾਂਭ ਸਕਦਾ ਇਹਨੂੰ?
ਨਹੀਂ ਜੀ।
ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰ ਜੀ, ਇੱਕ ਵਾਰ ਯਕੀਨ ਤਾਂ ਕਰਕੇ ਦੇਖੋ।
ਚੁੱਪ ਕਰ,
ਨਾ ਕੀ ਗੱਲ?
ਕੀ ਕੀ ਯਕੀਨ ਕਰੀਏ ਤੇਰੇ ਤੇ? ਪਹਿਲਾਂ ਦੇਖਿਆ ਨਹੀਂ ਸੀ ਜਵਾਕ ਡਿੱਗਿਆ ਹੋਇਆ?
ਮਾਂ ਮਾਂ ਤੂੰ ਵੀ ਤਾਂ ਇੱਕ ਮਾਂ, ਮੇਰਾ ਦਰਦ ਸਮਝ ਹੀ ਸਕਦੀ ਆ।
ਸਾਰੇ ਤੇ ਯਕੀਨ।
ਮੈਂ ਆਪਦੇ ਜਵਾਕ ਤੋਂ ਦੂਰ ਨਹੀਂ ਰਹਿ ਸਕਦੀ ਮਾਂ।
ਚੁੱਪ ਕਰ, ਬਾਹਲੀ ਬਕਵਾਸ ਨਾ ਕਰ। ਹੈ ਤੁਰਦੀ ਬਣ ਤੇ ਜਿਹੜਾ ਤੇਰਾ ਕੰਮ ਹੈ ਜਾ ਕੇ ਉਹ ਕਰ। ਜੇ ਤੈਨੂੰ ਇੱਕ ਵਾਰੀ ਕਹਿ ਤਾ ਇੱਥੇ ਨਾ ਆਇਆ ਕਰ, ਬਾਰ-ਬਾਰ ਆ ਜਾਨੀ ਹੈ ਮੂੰਹ ਚੱਕ ਕੇ। ਚੱਲ ਸੁਣਦਾ ਨਹੀਂ?
ਬਸ ਜੀ, ਇਹਨੂੰ ਨਾ ਜੁੱਤੀਆਂ ਖਾਣ ਦੀ ਆਦਤ ਪੈ ਗਈ, ਹੋਰ ਕੁਛ ਨਹੀਂ, ਤਾਂ ਹੀ ਜਾਣ ਜਾਣ ਕੇ ਆਂਦੀ ਹੈ ਇੱਥੇ।
ਤੇ ਤੁਹਾਡੇ ਤੋਂ ਜਵਾਕ ਵੀ ਨਹੀਂ ਸਾਂਭਦਾ ਇੱਕ, ਕਿਉਂ ਤੁਸੀਂ ਛਿੱਤਰ ਖਾਣ ਵਾਲੇ ਲੱਛਣ ਕਰਦੀ ਹੋ?
ਅੱਜ ਜਦੋਂ ਦਾ ਨਾ ਉਹ ਮੁੰਡਾ ਜਿਹਾ ਆ ਕੇ ਗਿਆ, ਪਤਾ ਨਹੀਂ ਇਹਨੂੰ ਕੀ ਪੁੱਠੀਆਂ ਪਾੜਤਾ ਪੜਾ ਕੇ ਗਿਆ। ਅੱਗੇ ਤਾਂ ਇਹਦੀ ਜ਼ਬਾਨ ਨਹੀਂ ਸੀ ਖੁੱਲਦੀ ਹੁੰਦੀ ਮੇਰੇ ਮੂਹਰੇ, ਹੁਣ ਵੇਖ ਲੈ ਕਿਵੇਂ ਚਬਰ ਚਬਰ ਬੋਲਦੀ ਹੈ। ਤੂੰ ਉਹਦਾ ਆਉਣਾ ਬੰਦ ਕਰ ਦੇ।
ਉਹ ਬੇਬੇ, ਚਾਚੇ ਦਾ ਮੁੰਡਾ ਉਹ, ਕਿਵੇਂ ਆਉਣਾ ਬੰਦ ਕਰਦੀ ਐ? ਐਂ ਭਲਾਂ ਦੀ ਬੰਦੇ ਨੂੰ ਕਿਹਾ ਜਾਂਦਾ ਹੁੰਦਾ ਵੀ ਸਾਡੇ ਘਰ ਨਾ ਆਇਆ ਕਰ।
ਬੇ ਚਾਚੇ ਦੇ ਪੁੱਤੀ ਦਾ ਸ਼ਰੀਕ ਬਣਦੇ ਹੁੰਦੇ ਹੈਗੇ। ਹਾਂ, ਆਇਆ ਨਾ ਕਰ।
ਨਾ ਤੂੰ ਕੀ ਕਰਦੀ ਸੀ ਪਹਿਲਾਂ ਮੈਨੂੰ ਐਂ ਦੱਸ। ਤੇਰੀ ਜ਼ਿੰਮੇਵਾਰੀ ਜਦੋਂ ਮੈਂ ਜਵਾਕ ਤੇ ਲਾਈ ਐ, ਤੇਰਾ ਹੱਕ ਨਹੀਂ ਬਣਦਾ ਜਵਾਕ ਨੂੰ ਸਾਂਭ ਕੇ ਰੱਖਾਂ, ਹਿੱਕ ਨਾਲ ਲਾ ਕੇ ਰੱਖਾਂ?
ਜੀ ਮੈਂ ਤੁਹਾਨੂੰ ਦੱਸੀ ਤਾਂ ਜਾਂਦੀ ਹਾਂ, ਮੇਰੀ ਵੀ ਤਬੀਅਤ ਖਰਾਬ ਸੀਗੀ, ਤਾਂ ਕਰਕੇ ਮੈਂ ਰੈਸਟ ਕਰੀ ਜਾਂਦੀ ਹਾਂ। ਫਿਰ ਕਿੱਡੀ ਕੁ ਗੱਲ ਹੋ ਗਈ ਜੇ ਦੋ ਮਿੰਟ ਮੈਂ ਛੱਡ ਕੇ ਚਲੀ ਗਈ? ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜਦੋਂ ਉਹਨੂੰ ਕਿਹਾ ਵੀ ਤੇਰੇ ਨੇੜੇ ਤੇੜੇ ਨਹੀਂ ਦਿਖਣੀ ਚਾਹੀਦੀ, ਫਿਰ ਵੀ ਆ ਕੇ ਬਹਿ ਜਾਂਦੀ ਹੈ।
ਚੱਲ ਕੋਈ ਨਾ ਪੁੱਤ, ਇਹਦੇ ਤੇ ਕਾਹਨੂੰ ਗੁੱਸਾ ਹੁੰਨਾ ਹੈਗਾ, ਉਹਦਾ ਚਿੱਤ ਨਹੀਂ ਠੀਕ ਹੋਣਾ। ਮੇਰੀ ਗੱਲ ਸੁਣ, ਤੈਨੂੰ ਕੀ ਹੋਇਆ, ਕੀ ਦੁਖਦਾ ਤੇਰਾ?
ਆਹੋ
ਮੰਮੀ ਜੀ, ਇੱਕ ਤਾਂ ਸਿਰ ਚੱਕਰ ਬਹੁਤ ਆਈ ਜਾਂਦੇ ਨੇ, ਨਾਲੇ ਘਬਰਾਹਟ ਹੋਈ ਜਾਂਦੀ ਹੈ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋਈ ਜਾਂਦਾ।
ਤੇ
ਚੱਲ ਫਿਰ ਦਵਾਈ ਦਵਾ ਲਿਆਉਣੇ ਤੈਨੂੰ।
ਹਾਂ ਦਵਾਈ ਲੈ ਆਉਣੇ ਆ, ਦੱਸ ਤਾਂ ਸਹੀ, ਅੰਦਰ ਜਾ ਕੇ ਪੈ ਗਈ, ਕੀ ਪਤਾ ਲੱਗੂਗਾ ਐ।
ਮੈਂ ਕਿਹਾ ਜੀ ਤੁਹਾਨੂੰ ਕਿਉਂ ਟੈਨਸ਼ਨ ਦੇਣੀ, ਤਾਂ ਕਰਕੇ ਮੈਂ ਨਾ ਰੈਸਟ ਕਰਨ ਲੱਗ ਗਈ ਸੀਗੀ। ਹੁਣ ਮੰਮੀ ਜੀ ਮੈਂ ਠੀਕ ਹਾਂ।
ਮੇਰੀ ਗੱਲ ਸੁਣ ਪੁੱਤ, ਜੇ ਕੁਝ ਦੁੱਖ ਦਾ ਸੁੱਖ ਦਾ ਹੁੰਦਾ ਤਾਂ ਦੱਸੀਦਾ ਹੁੰਦਾ ਹੈਗਾ।
ਚੱਲ ਕੋਈ ਨਾ, ਚੱਲ ਐਂ ਕਰ, ਹਾਂ
ਨਾਲੇ ਜਵਾਕ ਦਾ ਨਾ ਧਿਆਨ ਤੂੰ ਹੀ ਰੱਖਿਆ ਕਰ, ਤੈਨੂੰ ਪਤਾ ਤਾਂ ਹੈਗਾ ਇਹ ਚੰਦਰੀ ਦਾ ਪਤਾ ਪਰਛਾਵਾਂ ਵੀ ਨਹੀਂ ਪੈਣ ਦਿੰਦੇ।
ਤੇਰੀ ਇੱਕ ਜ਼ਿੰਮੇਵਾਰੀ ਹੈ ਸਿਰਫ ਜਵਾਕ ਦੀ, ਜਵਾਕ ਦੀ ਜ਼ਿੰਮੇਵਾਰੀ ਸਾਂਭ ਲੈ, ਬਾਕੀ ਤੇਰਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਮੇਰੀ ਹੈ। ਡਾਕਟਰ ਨੂੰ ਫੋਨ ਕਰਦਾ, ਆ ਜਾਊਗਾ, ਤੈਨੂੰ ਦਵਾਈ ਦੇ ਜਾਊਗਾ, ਠੀਕ ਹੈ ਨਾ?
ਠੀਕ ਹੈ ਜੀ।
ਅੱਗੇ ਤੋਂ ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਤੇ ਜਵਾਕ ਦੇ ਜੇ ਮੈਨੂੰ ਨੇੜੇ ਤੇੜੇ ਵੀ ਦਿਖ ਗਈ ਨਾ ਉਹ, ਤੇ ਫਿਰ ਤੁਸੀਂ ਵੀ ਹਿਸਾਬ ਲਾ ਲਿਓ ਆਪਦਾ।
ਪੁੱਤ, ਮੇਰੀ ਗੱਲ ਸੁਣ ਲਾ, ਤੂੰ ਇਹਨੂੰ ਵੀ ਨਾ ਚੰਗੀ ਤਰ੍ਹਾਂ ਸਮਝਾ ਦੇ ਮਨਿੰਦਰ ਨੂੰ ਵੀ ਜੇ ਅੱਗੇ ਤੋਂ ਜਵਾਕ ਦੇ ਨੇੜੇ ਮੈਂ ਦੇਖ ਲਈ ਨਾ, ਤਾਂ ਤੇਰਾ ਉਹ ਹਸ਼ਰ ਕਰੂੰ ਜਿਹੜਾ ਤੇਰੇ ਯਾਦ ਚੇਤੇ ਵੀ ਨਹੀਂ ਹੋਣਾ।
ਉਹੀ ਤਾਂ ਗੱਲ ਹੈ, ਤੈਨੂੰ ਮੈਨੂੰ ਸੋਡੀ ਸਮਝ ਨਹੀਂ ਲੱਗਦੀ ਹੈ। ਤੂੰ ਉੱਧਰ ਫਿਰਦੀ ਐ ਬੇਬੇ ਰਸੋਈ ਦੇ ਵਿੱਚ, ਤੂੰ ਅੰਦਰ ਫਿਰਦੀ ਐ, ਜਵਾਕ ਇੱਥੇ ਪਿਆ ਇਕੱਲਾ। ਕਮਾਲ ਹੋ ਗਈ, ਤੁਹਾਨੂੰ ਪਤਾ ਕਿਵੇਂ ਸੁੱਖਾਂ ਸੁੱਖ ਕੇ ਲਿਆ ਇਹ?
ਮੈਨੂੰ ਬੇ ਪੁੱਤ, ਮੈਨੂੰ ਕੀ ਪਤਾ ਸੀਗਾ ਵੀ ਇਹ ਬੁਲਬੁਲ ਉੱਥੇ ਜਵਾਕ ਦੇ ਕੋਲੇ ਨਹੀਂ ਹੈਗੀ, ਮੈਂ ਤਾਂ ਤਾਂ ਉਧਰ ਭੱਗ ਗਈ ਸੀਗੀ।
ਮਾਫ ਕਰ ਦਿਓ ਜੀ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ ਹੈਗੀ।
ਚੱਲ ਲੈ ਲੈ ਜਾ ਅੰਦਰ ਇਹਨੂੰ।
ਚੱਲ ਅੱਗੇ ਤੋਂ ਧਿਆਨ ਰੱਖਿਆ ਕਰ ਪੁੱਤ।
ਠੀਕ ਹੈ ਮੰਮੀ ਜੀ।
ਚੱਲ ਮੈਂ ਚਾਹ ਦੀ ਘੁੱਟ ਬਣਾ ਕੇ ਦਿੰਨੀ ਆ ਤੈਨੂੰ।
ਲਿਆਓ ਬਣਾ ਕੇ ਚਾ। ਆ ਏਸੀ ਛੱਡ ਲਈ ਅੰਦਰ ਲਿਜਾ ਕੇ।
ਹਾਂਜੀ।
ਦਿਮਾਗ ਖਰਾਬ ਕੀਤਾ ਪਿਆ। ਉਹ ਇਸ ਜਨਾਨੀ ਨੂੰ ਵੀ ਨਾ ਛਿੱਤਰ ਖਾਣ ਦੀ ਆਦਤ ਪੈ ਗਈ, ਪਤਾ ਨਹੀਂ ਕਦੋਂ ਕੁ ਸੁਧਰੂਗੀ। ਕੋਈ ਗੱਲ ਨਹੀਂ, ਕਰਦਾ ਲੋਟ ਇਹਨੂੰ ਵੀ ਮੈਂ, ਦੇਖੀ ਜਾਈ ਬਣਦਾ ਕੀ ਹੈ ਇਹਦੇ ਨਾਲ।
ਰੱਬਾ, ਇਹ ਤੂੰ ਕੀ ਕਰ ਰਿਹਾ ਮੇਰੇ ਨਾਲ? ਕਿਉਂ ਕਿਉਂ ਤੂੰ ਮੈਨੂੰ ਮੇਰੇ ਜਵਾਕ ਤੋਂ ਦੂਰ ਕਰ ਰਿਹਾ? ਮੈਂ ਇਹੋ ਜਿਹੇ ਕੀ ਪਾਪ ਕਰਤੇ ਜਿਹੜਾ ਚ ਮੇਰਾ ਜਵਾਕ ਮੈਂ ਚੱਕ ਵੀ ਨਹੀਂ ਸਕਦੀ? ਕਿਹੜੇ ਗੁਨਾਹਾਂ ਦੀ ਸਜ਼ਾ ਦੇ ਰਿਹਾ ਤੂੰ ਮੈਨੂੰ? ਮੈਂ ਆਪਦੇ ਜਵਾਕ ਤੋਂ ਬਿਨਾਂ ਨਹੀਂ ਰਹਿ ਸਕਦੀ, ਮੇਰੇ ਤੋਂ ਰੋਂਦਾ ਨਹੀਂ ਦੇਖਿਆ ਜਾਂਦਾ। ਇਹ ਬਗਾਨੀ ਕਿੱਥੋਂ ਸਾਂਭ ਲੂ ਮੇਰੇ ਜਵਾਕ ਨੂੰ? ਇਹਦਾ ਤਾਂ ਇਹ ਨਹੀਂ ਪਤਾ ਮੇਰੇ ਜਵਾਕ ਨੂੰ ਕੁਛ ਕਰ ਦੇ, ਮੈਂ ਕਿੱਧਰ ਜਾਊਂਗੀ? ਬਸ ਬਹੁਤ ਹੋ ਗਿਆ, ਹੁਣ ਨਹੀਂ ਮੈਂ ਆਪਦੇ ਜਵਾਕ ਤੋਂ ਦੂਰ ਰਹਿ ਸਕਦੀ। ਮੈਂ ਆਪਦੇ ਜਵਾਕ ਨੂੰ ਲੈ ਕੇ ਨਾ ਕਿਤੇ ਦੂਰ ਵਗ ਜੂੰਗੀ, ਜਿੱਥੇ ਮੇਰੇ ਤੱਕ ਪਹੁੰਚ ਹੀ ਨਾ ਸਕਣ। ਮੈਂ ਨਾ ਜਦੋਂ ਇਹ ਸਾਰੇ ਆਸੇ-ਪਾਸੇ ਹੋਏ, ਆਪਦੇ ਜਵਾਕ ਨੂੰ ਲੈ ਕੇ ਜਵਾਕ ਨੂੰ ਲੈ ਕੇ ਇੱਥੋਂ ਭੱਜ ਜੂੰਗੀ, ਨਾਲ ਮੇਰਾ ਜਵਾਕ ਮੇਰੇ ਕੋਲ ਰਹਿ ਜੂਗਾ। ਆਈਂ ਕਰੂੰਗੀ ਮੈਂ। ਹੁਣ ਨਹੀਂ ਹੁਣ ਨਹੀਂ ਮੈਂ ਆਪਦੇ ਜਵਾਕ ਤੋਂ ਦੂਰ ਰਹਿੰਦੀ। ਸ਼ੁਕਰ ਆ ਵਾਹਿਗੁਰੂ ਦਾ, ਕੋਈ ਘਰੇ ਨਹੀਂ ਹੈਗਾ। ਮੈਂ ਆਪਦੇ ਜਵਾਕ ਨੂੰ ਲੈ ਕੇ ਕਿਤੇ ਦੂਰ ਵਗ ਜੰਨੀ ਹਾਂ। ਕੁੜੀ ਨੂੰ ਐਂ ਕਰੂੰਗੀ, ਸਕੂਲੋਂ ਹੀ ਚੱਕ ਲੂੰਗੀ। ਪਿਛਲੇ ਗੇਟ ਵਿੱਚ ਦੀ ਨਿਕਲਦੀ ਹਾਂ, ਮੂਹਰਲੇ ਵਿੱਚ ਤਾਂ ਕੋਈ ਦੇਖ ਲੂਗਾ। ਚਲ ਮੈਂ ਛੇਤੀ ਛੇਤੀ ਚੱਲ।
ਹਾਂ, ਤੂੰ ਕਿੱਧਰ ਨੂੰ ਮੂੰਹ ਚੱਕਿਆ? ਅੱਛਾ, ਭੱਜਣ ਲੱਗੀ ਸੀ। ਖੜ ਜਾ, ਤੈਨੂੰ ਮੈਂ ਦੱਸਦੀ ਆ, ਐਵੇਂ ਨਹੀਂ ਤੂੰ ਲੋਟ ਆਉਣਾ।
ਨਹੀਂ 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 ਮੰਮੀ,
ਮੰਮੀ ਜੀ, ਮੰਮੀ ਜੀ, ਕਿੱਥੇ ਹੋ? ਜਲਦੀ ਆਇਓ।
ਮੈਂ ਤਾਂ ਆਪਦੇ ਪੇਕੇ ਜਾਣ ਲੱਗੀ ਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਛਾ, ਪੇਕੇ ਐਵੇਂ ਜਾਵੇਂਗੀ ਬਿਨਾਂ ਦੱਸੇ ਉਹ ਵੀ?
ਕੀ ਹੋ ਗਿਆ ਪੁੱਤ?
ਆ ਦੇਖੋ ਮੰਮੀ ਜੀ, ਘਰੋਂ ਭੱਜਣ ਲੱਗੀ ਸੀ ਇਹ।
ਨੀ ਮੈਂ ਮਰ ਜਾ, ਹੁਣ ਆ ਹਰਕਤਾਂ ਤੇ ਆ ਗਈ ਤੂੰ ਬੇਸ਼ਰਮੇ।
ਖੜ ਜਾ, ਦੇ ਉਰੇ ਜਵਾਕ।
ਮੰਮੀ
ਮੈਂ ਤਾਂ ਤੈਨੂੰ ਕਿਹਾ ਤੂੰ ਜਵਾਕ ਦੇ ਨੇੜੇ ਵੀ ਨਾ ਲੱਗੀ, ਕਿੱਧਰ ਨਿਕਲਣ ਲੱਗੀ ਸੀ ਜਵਾਕ ਨੂੰ ਲੈ ਕੇ?
ਮੰਮੀ ਤਾਂ ਪੇਕੇ ਜਾਂਦੀ ਸੀ।
ਅੱਗੇ ਤੂੰ ਕਿੰਨਾ ਕੁ ਪੇਕੇ ਜਾਨੀ ਐ? ਜਾਂਦੀ ਸੀ ਇਹ ਆਪਦੇ ਪੇਕੇ, ਤੂੰ ਐ ਨਹੀਂ ਲੋਟ ਆਉਂਦੀ। ਚੱਲ ਤੈਨੂੰ ਤਾਂ ਨਾ ਮੈਂ ਅੰਦਰ ਬੰਦ ਕਰਦੀ ਆ, ਛੱਡ ਇਹਨੂੰ ਬੇਟੀ ਦੇ ਨੂੰ।
ਮੰਮੀ ਜੀ, ਮੇਰੀ ਗੱਲ ਸੁਣੋ, ਇਹਨੂੰ ਹਵੇਲੀ ਵਾਲੇ ਕਮਰੇ 'ਚ ਨਾ ਬੰਦ ਕਰਿਓ, ਇੱਥੇ ਉਹਦੀ ਇਹਦੀ ਔਕਾਤ ਨਹੀਂ ਹੈਗੀ। ਇਹਨੂੰ ਨਾ ਐ ਕਰੋ, ਉਹ ਕੋਠੜੀ ਵਾਲਾ ਕਮਰਾ ਨਾ, ਉੱਥੇ ਬੰਦ ਕਰੋ ਇਹਨੂੰ, ਤਾਂ ਹੀ ਲੋਟ ਆਊ ਇਹ।
ਠੀਕ ਹੈ ਪੁੱਤ, ਇਹਨੂੰ ਮੈਂ ਉੱਥੇ ਹੀ ਫਾਹੇ ਦਿੰਨੀ ਆ, ਤੇਰੀ ਅਕਲ ਟਿਕਾਣੇ ਫੇਰ ਆਊ।
ਮੰਮੀ ਸੱਚੀ ਮੈਂ ਤਾਂ ਗਲਤੀ ਹੋ ਗਈ
ਤੂੰ ਗਲਤੀ ਇੱਕ ਗਲਤੀ ਨਹੀਂ ਕਰਦੀ, ਤੂੰ ਤਾਂ ਹਰ ਰੋਜ਼ ਗਲਤੀ ਤੇ ਗਲਤੀ।
ਮੰਮੀ।
ਕਿੰਨੀਆਂ ਕੁ ਗਲਤੀਆਂ ਮਾਫ ਕਰਾਂ ਤੇਰੀਆਂ ਮੈਂ?
ਮੰਮੀ ਸੱਚੀ ਤੂੰ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦੀ।
ਚੱਲ ਕੋਈ ਨਹੀਂ, ਆ ਜਾ, ਅੱਜ ਤੇਰੀ ਗਲਤੀ ਮੈਂ ਚੰਗੀ ਤਰ੍ਹਾਂ ਸੁਧਾਰਦੀ ਹਾਂ। ਚੱਲ ਚੱਲ ਚੱਲ।
ਮੰਮੀ ਮੰਮੀ ਮੇਰੀ ਗੱਲ ਸੁਣੋ, ਸੱਚੀ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ।
ਸੁਣੀਆਂ ਪਈਆਂ ਤੇਰੀਆਂ ਗੱਲਾਂ, ਸੁਣੇ ਦੀਆਂ ਗੱਲਾਂ, ਚੱਲ।
ਮੰਮੀ ਮੰਮੀ ਮੈਨੂੰ ਆਪਣੇ ਜਵਾਕ ਦੀ ਸਹੁੰ ਲੱਗੇ, ਸੱਚੀ ਮੈਂ ਨਹੀਂ ਕਰਦੀ ਇਹੋ ਜਿਹੀ ਗਲਤੀ ਕਦੇ ਵੀ ਅੱਗੇ ਤੋਂ। ਮੰਮੀ ਗੇਟ ਖੋਲੋ।
ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ?
ਮੰਮੀ ਸੱਚੀ ਇਹੋ ਜਿਹੀ ਗਲਤੀ ਨਹੀਂ ਕਰਦੀ।
ਲੱਗੀ ਆ ਗੇਟ ਭੰਨਣ, ਚੁੱਪ ਕਰਕੇ ਬਹਿ ਜਾ।
ਮੰਮੀ ਗੇਟ ਖੋਲ ਦੋ।
ਹੁਣ ਤੂੰ ਅੰਦਰ ਹੀ ਪੈ ਕੇ ਸੜੇਂਗੀ, ਤੈਨੂੰ ਨਾ ਕੋਈ ਰੋਟੀ ਟੁੱਕ ਮਿਲਣਾ, ਨਾ ਤੈਨੂੰ ਬਾਹਰਲੀ ਹਵਾ ਲੱਗਣ ਦੇਣੀ ਹੈ।
ਮੰਮੀ ਜੀ, ਮੈਂ ਤਾਂ ਐਂ ਕਹਿੰਨੀ ਆ, ਜੇ ਇਹਨੂੰ ਬਾਹਲੀ ਕਾਹਲੀ ਹੈ ਨਾ ਪੇਕੇ ਜਾਣ ਦੀ, ਬੰਨੋ ਇਹਦਾ ਬੋਰੀਆ ਬਿਸਤਰਾ ਤੇ ਛੱਡ ਕੇ ਆਉਂਦੇ ਆਪਾਂ।
ਕੋਈ ਨਹੀਂ, ਇਹਦੀ ਅਕਲ ਟਿਕਾਣੇ ਤਾਂ ਆਈ ਆ ਜੂਗੀ।
ਮੰਮੀ ਗੇਟ ਖੋਲ ਦੋ, ਸੱਚੀ ਮੈਨੂੰ ਮੇਰੇ ਜਵਾਕ ਦੀ ਸਹੁੰ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ, ਬਿਲਕੁਲ ਵੀ ਨਹੀਂ ਕਰਦੀ। ਇੱਕ ਵਾਰੀ ਮੈਨੂੰ ਬਾਹਰ ਕੱਢ ਦੋ ਮੰਮੀ। ਮੰਮੀ ਗੇਟ ਖੋਲ ਦੋ। ਮੰਮੀ ਗੇਟ ਖੋਲੋ ਪਲੀਜ਼, ਮੰਮੀ ਖੋਲ ਦੋ ਗੇਟ।
ਗਏ ਕੋਈ ਦਿਖਦਾ ਹੀ ਨਹੀਂ।
ਆ ਲੈਣ ਦੇ, ਕੋਈ ਨਹੀਂ, ਅੱਜ ਮੁੰਡੇ ਨੂੰ ਉਹਨੂੰ ਦੱਸ ਦੇ, ਤੇਰੀ ਤਾਂ ਚੰਗੀ ਤਰ੍ਹਾਂ ਛਤਰੌਲ ਕਰਾਉਂ ਮੈਂ।
ਬੇਬੇ
ਖੋਲ
ਮੰਮੀ ਹੁਣ
ਇੱਧਰ ਪੈਂਦਾ ਰੌਲਾ ਜਾ।
ਦੇ ਇਹਨੂੰ ਗੇਟ।
ਕੀ ਹੋ ਗਿਆ ਬੇਬੇ? ਬੋਲ ਬੋਲ, ਕੀ ਹੋ ਗਿਆ?
ਮੰਮੀ ਉਹਨਾਂ ਨੂੰ ਨਾ ਦੱਸਿਓ ਪਲੀਜ਼। ਮੰਮੀ
ਉਹ ਇੱਥੇ ਕਿਉਂ ਖੜੇ ਹੋ?
ਤੂੰ ਟਿੱਕੇ ਪੁੱਤ, ਆ ਦੇਖ ਲਾ, ਪਤਾ ਨਹੀਂ ਕਿੱਥੇ ਨਿਕਲਣ ਲੱਗੀ ਸੀ ਲੈ ਕੇ ਜਵਾਕ ਨੂੰ। ਉਹ ਤਾਂ ਸ਼ੁਕਰ ਕਰ ਵੀ ਬੁਲਬੁਲ ਨੇ ਦੇਖ ਲਿਆ ਇਹਨੂੰ, ਇਹਨੇ ਹਾਕਾ ਮਾਰ ਲਿਆ ਮੈਨੂੰ।
ਕੌਣ ਹੈ ਮਨਿੰਦਰ ਇੱਧਰ?
ਬੇਪੁੱਤ, ਜੇ ਕਿਤੇ ਨਿਕਲ ਜਾਂਦੀ ਆਪਣੀ ਤਾਂ ਸਾਰੇ ਪਿੰਡ 'ਚ ਥੂ ਥੂ ਹੋ ਜਾਂਦੀ।
ਅੱਛਾ ਮਨ...
ਮੰਮੀ ਜੀ, ਇਹਦਾ ਕੀ ਪਤਾ ਇਹ ਪੇਕੇ ਜਾਂਦੀ ਸੀ ਜਾਂ ਫਿਰ ਕਿਤੇ ਹੋਰ ਜਾਂਦੀ ਸੀ, ਪਤਾ ਨਹੀਂ ਕਿਹਦਾ ਭੱਜਣ ਲੱਗੀ ਸੀ।
ਨਾ ਖੋਲ ਤੂੰ ਉਹਨੂੰ।
ਇੱਕ ਮਿੰਟ ਖੜ ਜਾ ਬੇਬੇ, ਮੈਨੂੰ ਗੱਲ ਕਰ ਲੈਣ ਦੇ। ਹਾਂ
ਜੀ ਮੈਨੂੰ ਮਾਫ ਕਰ ਦਿਓ, ਸੱਚੀ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ।
ਗੱਲ ਸੁਣ ਲੈ ਮੇਰੀ, ਮਾਫੀ ਦੀ ਇਹ ਲੱਗਦੀ ਏ ਜਵਾਕ ਨੂੰ ਲੈ ਕੇ ਜਾਂਦੀ ਸੀ।
ਮੈਂ ਤਾਂ ਪੇਕੇ ਜਾਂਦੀ ਸੀ ਜੀ ਆਪਦੇ।
ਜਾਂਦੀ ਸੀ ਪੇਕੇ ਨਾ, ਜੇ ਪੇਕੇ ਜਾਣਾ ਸੀ ਤਾਂ ਮੈਨੂੰ ਦੱਸ ਕੇ ਜਾਂਦੀ।
ਅੱਛਾ ਖੜ ਜਾ ਬੇਬੇ, ਮੈਨੂੰ ਗੱਲ ਕਰ ਲੈ। ਪੇਕੇ ਜਾਂਦੀ ਸੀ, ਪੁੱਛਿਆ ਕੀ ਤੁਸੀਂ?
ਕਿਸੇ ਤੋਂ ਨਹੀਂ,
ਜਵਾਕ ਨੂੰ ਕੀ ਤੋਂ ਪੁੱਛ ਕੇ ਚੱਕਿਆ ਸੀ?
ਮੇਰੇ ਤੋਂ ਗਲਤੀ ਹੋ ਗਈ ਜੀ।
ਨਾ ਤੈਨੂੰ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਲੱਗਦੀ, ਕਿਉਂ ਤੂੰ ਬਾਰ-ਬਾਰ ਇੱਕੋ ਗਲਤੀ ਕਰਦੀ ਆ?
ਏਦਾਂ ਮੁੜ ਕੇ ਨਹੀਂ ਕਰਦੀ ਇਹੋ ਜਿਹੀ ਗਲਤੀ। ਮੈਨੂੰ ਇੱਕ ਵਾਰ
ਤੇਰਾ ਹਰ ਵਾਰੀ ਇਹੀ ਲੱਛਣ ਹੁੰਦੇ ਐ, ਇਦੋਂ ਮੁੜ ਕੇ ਨਹੀਂ ਗਲਤੀ ਕਰਦੀ।
ਉਰੇ ਆ, ਚੱਲ, ਤੇਰੀ ਜਗ੍ਹਾ ਹੀ ਇੱਥੇ ਹੈ, ਚੱਲ ਅੰਦਰ। ਮੇਰੀ ਗੱਲ ਸੁਣ ਲੈ ਬੇਬੇ, ਅੱਜ ਤੋਂ ਬਾਅਦ ਜਿਹੜਾ ਰੋਟੀ ਪਾਣੀ ਸਾਰਾ ਕੁਝ ਬੰਦ ਹੈ, ਠੀਕ ਹੈ? ਤੇ ਜੇ ਕੋਈ ਵੀ ਬੰਦਾ ਇਹਨੂੰ ਰੋਟੀ ਪਾਣੀ ਫੜਾਉਂਦਾ ਦਿਸ ਗਿਆ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ।
ਪੁੱਤ, ਰੋਟੀ ਪਾਣੀ ਇਹਨੂੰ ਕਿਹਨੇ ਫੜਾਉਣਾ? ਨਾ ਬੁਲਬੁਲ ਫੜਾਵੇ ਤੇ ਨਾ ਮੈਂ, ਇਹਦਾ ਫਿਕਰ ਨਾ ਕਰ।
ਬਸ ਠੀਕ ਹੈ,
ਮੈਂ ਤਾਂ ਕਹਿੰਨੀ ਆ ਜੀ, ਇਹਨੂੰ ਇੰਨੀ ਕਾਹਲੀ ਹੈ ਨਾ ਪੇਕੇ ਜਾਂਦੀ, ਹਮੇਸ਼ਾ ਲਈ ਭੇਜ ਦੋ, ਬੋਰੀਆ ਬਿਸਤਰਾ ਚੱਕ ਕੇ ਬਾਹਰ ਮਾਰੋ।
ਗੱਲ ਸਹੀ ਹੈ ਬੇਬੇ ਇਹਦੀ। ਘਰ ਇਹਦੇ ਨੰਗ ਪੇਕਿਆਂ ਨੂੰ ਫੋਨ, ਪਤਾ ਤਾਂ ਲੱਗਿਆ ਉਹਨਾਂ ਨੂੰ ਕੀ ਕੀ ਗੁਣ ਖਲਾਈ ਜਾਂਦੀ ਇੱਥੇ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਅੱਜ ਫਿਰ ਕੀ ਕਰਦੇ ਸੀ? ਜਵਾਕ ਇਹਨੇ ਕਿਵੇਂ ਚੱਕ ਲਿਆ?
ਪਤਾ ਨਹੀਂ ਜੀ ਕਿੱਥੋਂ ਮੌਕਾ ਆਇਆ, ਦੇਖੇ ਨਾ ਇਹ ਜਵਾਕ ਚੱਕ ਲੈਂਦੀ ਆ। ਹੁਣ ਅਸੀਂ ਘਰ ਦੇ ਕੰਮ ਕਾਰ ਵੀ ਨਾ ਕਰੀਏ, ਇਹਦੇ ਸਾਰੇ ਬੈਠੇ ਰਹੀਏ, ਕੀ ਕਰਦੀ ਹੈ ਕੀ ਨਹੀਂ ਇਹ।
ਚੁੱਪਚਾਪ ਨਾ ਅੰਦਰ ਬੈਠੀ ਰਹਿ, ਠੀਕ ਹੈ ਨਾ? ਮੇਰੀ ਗੱਲ ਸੁਣ ਲੈ, ਜੇ ਕਿਤੇ ਮਾੜਾ ਮੋਟਾ ਵੀ ਰੌਲਾ ਪਾਇਆ ਤੇ ਕਿਸੇ ਨੂੰ ਪਤਾ ਲੱਗ ਗਿਆ ਵੀ ਤੂੰ ਇੱਥੇ ਅੰਦਰ ਤੜੀ ਪਈ ਐ, ਕਿਸੇ ਨੇ ਸੁਣ ਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ। ਜੇ ਸਾਹ ਕੱਢੇ ਨਾ,
ਜੀ ਕੁੜੀਆਂ ਕਿਵੇਂ ਰਹਿਣਗੀਆਂ ਮੇਰੇ ਤੋਂ ਬਿਨਾਂ ਹੀ? ਮੈਨੂੰ ਬਾਹਰ ਕੱਢ ਦਿਓ ਜੀ ਪਲੀਜ਼।
ਤੂੰ ਕੁੜੀਆਂ ਦਾ ਫਿਕਰ ਨਾ ਕਰ, ਉਹਨਾਂ ਨੂੰ ਅਸੀਂ ਆਪੇ ਸਾਂਭ ਲਾਂਗੇ।
ਦੇਖ ਲੈ ਲੈ
ਬਸ ਤੂੰ ਆਪਦਾ ਫਿਕਰ ਕਰ ਵੀ ਤੂੰ ਇੱਥੇ ਅੰਦਰ ਕਿਵੇਂ ਰਹਿਣਾ।
ਤੂੰ ਨਾ ਕੁੜੀਆਂ ਦੇ ਨੇੜੇ ਵੀ ਨਾ ਆ ਜੀ ਅੱਜ ਤੋਂ ਬਾਅਦ। ਜੇ
ਕਿਉਂ ਮੈਨੂੰ ਮੇਰੇ ਜਵਾਕਾਂ ਤੋਂ ਦੂਰ ਨਾ ਕਰੋ।
ਦੇਖ ਲੈ ਬੇਬੇ ਢੰਗ ਕਰਦੀ ਐ, ਦੇਖ ਲੈ ਕਿਵੇਂ ਰੋਂਦੀ ਐ ਨਾ।
ਸੱਚੀ ਨਹੀਂ ਕਰਦੀ, ਮੈਨੂੰ ਮੇਰੇ ਜਵਾਕਾਂ ਦੀ
ਫਿਰ ਉਦੋਂ ਹੁਣ ਉਹ ਕੁੜੀ ਨੂੰ ਛੱਡ ਕੇ ਜਾਂਦੀ ਸੀ ਜੇ ਜਵਾਕ ਨੂੰ ਚੱਕ ਕੇ ਲਈ ਜਾਂਦੀ ਸੀ? ਦੱਸ, ਮੇਰੀ ਗੱਲ ਸੁਣ ਲੈ, ਜੇ ਕੁੜੀ ਦੇ ਕੋਲੇ ਵੀ ਦਿਸ ਗਈ ਨਾ ਤਾਂ ਹਿਸਾਬ ਨਾਲ ਹੀ ਦਿਸੂਗੀ ਤਾਂ ਫੇਰ ਹੀ ਬੇਬੇ ਜੇ ਅੰਦਰੋਂ ਨਿਕਲੂਗੀ, ਠੀਕ ਹੈ?
ਜਿੰਨਾ ਮਰਜ਼ੀ ਇਹ ਰੋ ਪਿੱਟ ਲੇ, ਪਰ ਆਪਾਂ ਇਹ ਤੇ ਤਰਸ ਨਹੀਂ ਕਰਨਾ।
ਨਾ ਤਾਂ ਇਹਨੂੰ ਤੂੰ ਕੋਈ ਰੋਟੀ ਫੜਾਉਣਾ, ਨਾ ਬੇਬੇ ਤੂੰ ਫੜਾਉਣਾ, ਠੀਕ ਹੈ?
ਨਹੀਂ ਲੈ, ਮੈਂ ਕਿਉਂ ਫੜਾਉਂਗੀ? ਮੇਰਾ ਤਾਂ ਜੀ ਕਰਦਾ ਮੈਨੂੰ ਜ਼ਹਿਰ ਦੇ ਦਾਂ, ਤੂੰ ਰੋਟੀ ਦੀ ਗੱਲ ਕਰਦਾ।
ਮੇਰਾ ਵੀ ਦਿਲ ਤਾਂ ਐਂ ਕਰਦਾ ਨਾ ਵੀ ਮਾਰ ਦਿਆਂ, ਜਿਹੜਾ ਬਾਰ-ਬਾਰ ਇਹ ਨਹੀਂ ਹਟਦੀ, ਪਰ ਕੀ ਕਰਾਂ, ਤੇਰੇ ਨਾਲ ਲਾਵਾਂ ਨਹੀਂ ਨਾ ਚਾਰ, ਤਾਂ ਕਰਕੇ ਚੁੱਪ ਕਰ ਜਾਣਾ।
ਹੋਰ ਜੀ ਪਸੰਦ ਤਾਂ ਮੈਨੂੰ ਵੀ ਨਹੀਂ ਹੈਗੀ, ਬਸ ਇੱਕ ਤੁਹਾਡੇ ਕਰਕੇ ਮੂੰਹ ਲਾਉਣਾ ਪੈਂਦਾ, ਨਹੀਂ ਤਾਂ ਐ ਜੀ ਨੂੰ ਤਾਂ ਮੈਂ ਉਹੀ ਨਾ ਬੁਲਾਵਾਂ।
ਤੁਸੀਂ ਦੋ ਜਾਣੀਆਂ ਹੈਗੀਆਂ ਘਰੇ, ਦੋ ਜਾਣੀਆਂ ਤਾਂ ਇੱਕ ਨਹੀਂ ਸਮਝਦੀ ਹੈ। ਦੋ ਇਧਰੋਂ ਮਾਰਿਆ ਕਰੋ, ਦੋ ਇਧਰੋਂ ਮਾਰਿਆ ਕਰੋ। ਇੱਕ ਵਾਰੀ ਵੱਜੀ ਨਾ ਹੁਣ ਇਹਦੇ ਚੱਜ ਨਾਲ ਤਾਂ ਸੁਰਤ ਟਿਕਾਣੇ ਆ ਜੇ ਇਹਦੀ।
ਜੀ ਅਸੀਂ ਤਾਂ ਤਾਂ ਕਰਕੇ ਚੁੱਪ ਰਹਿ ਜਾਂਦੇ ਆ ਵੀ ਕੱਲ ਨੂੰ ਜੇ ਮਰ ਮਰ ਆ ਗਈ ਤੁਹਾਡੇ ਗਾਲੀ ਪਊਗੀ।
ਤੇ ਮਰਦੀ ਆ ਮਰਨ ਦੋ, ਆਪਾਂ ਕੀ ਕਰਾਉਣਾ? ਆਪਣੇ ਕੋਲੇ ਜਵਾਕ ਹੈਗਾ, ਤੁਸੀਂ ਸਿਰਫ ਜਵਾਕ ਦੀ ਦੇਖਭਾਲ ਕਰਨੀ ਹੈ, ਠੀਕ ਹੈ ਨਾ?
ਇਹਨੂੰ ਤਾਂ ਐਵੇਂ ਹੈ ਨਾ, ਹੁਣ ਮੁੰਡਾ ਹੋ ਗਿਆ, ਜੁੱਤੀਆਂ ਦੀ ਕਮੀ ਹੈ, ਹੋਰ ਕੁਛ ਨਹੀਂ।
ਤਾਂ ਹੀ ਤਾਂ ਮੁੰਡਾ ਲੈ ਕੇ ਜਾਂਦੀ ਸੀ ਵੀ ਬਾਅਦ ਚ ਭਾਲਦੇ ਫਿਰਨਗੇ। ਇਹ ਗੱਲ ਨਾ ਭੁੱਲ ਵੀ ਮੈਂ ਬੈਠਾ, ਠੀਕ ਹੈ ਨਾ?
ਭੋਰਾ ਪਰ ਜਵਾਕ ਦੇ ਮਿੰਟ 'ਚ ਦੁਆਲੇ ਹੋ ਜਾਂਦੀ ਐ, ਇੱਕ ਮਿੰਟ ਆਪਾਂ ਨੂੰ ਇੱਧਰ ਉੱਧਰ ਨਹੀਂ ਹੋਣ ਦਿੰਦੀ। ਚੱਲ ਪੁੱਤ, ਤੂੰ ਕਿਉਂ ਉਹਦਾ ਦਿਮਾਗ ਖਰਾਬ ਕੀਤਾ? ਇਹਨੂੰ ਬਿਲਕੀ ਜਾਣ ਦੇ ਇੱਥੇ। ਚਲੋ ਹੁਣ ਸਾਹ ਨਾ ਕੱਢੀ ਇੱਥੇ, ਅੰਦਰ ਪੈ ਜਾ ਚੁੱਪ ਕਰਕੇ।
ਚੱਲ ਬਾਬੂ।
ਜੀ ਇੱਕ ਵਾਰੀ ਗੇਟ ਖੋਲ ਦੋ, ਸੱਚੀ ਨਹੀਂ ਇਹੋ ਜਿਹੀ ਗਲਤੀ ਕਰਦੇ ਕਦੇ। ਫਿਰ ਤਾਂ ਕਿੱਡੀ ਵੱਡੀ ਗਲਤੀ ਹੋ ਗਈ। ਅੱਗੇ ਤਾਂ ਇਕੱਲਾ ਮੁੰਡਾ ਹੀ ਨਹੀਂ ਚੱਕ ਸਕਦੀ ਸੀ, ਹੁਣ ਕੁੜੀਆਂ ਤੋਂ ਵੀ ਦੂਰ ਹੋ ਗਈ। ਕੁੜੀਆਂ ਬਿਨਾਂ ਕਿਵੇਂ ਰਹੂੰਗੀ ਮੈਂ, ਕੀ ਕਰੂੰਗੀ? ਮੇਰੀ ਤਾਂ ਕਿਸਮਤ ਹੀ ਮਾੜੀ ਆ। ਵਧੀਆ ਸੀ ਜਵਾਕਾਂ ਨੂੰ ਲੈ ਕੇ ਕਿਤੇ ਦੂਰ ਵਗ ਜਾਂਦੀ। ਪਤਾ ਨਹੀਂ ਆ ਬੁਲਬੁਲ ਨੇ ਕਿੱਥੋਂ ਦੇਖ ਲਿਆ ਮੈਨੂੰ। ਮੈਨੂੰ ਤਾਂ ਲੱਗਦਾ ਬਸ ਮੇਰੀ ਤਾਂ ਜ਼ਿੰਦਗੀ ਇੱਥੇ ਹੀ ਖਤਮ ਹੋ ਜੂਗੀ। ਮੈਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਾਂ ਇੱਥੋਂ ਨਿਕਲਣ ਦੀ, ਮੈਂ ਨਿਕਲ ਨਹੀਂ ਸਕਦੀ। ਹੁਣ ਮੈਂ ਕਿਵੇਂ ਕਮਰੇ ਚੋਂ ਬਾਹਰ ਜਾਊਂਗੀ? ਮੇਰੇ ਜਵਾਕਾਂ ਦਾ ਕੀ ਹੋਊ? ਕੀ ਪਤਾ ਬੁਲਬੁਲ ਕੀ ਕਰੂੰਗੀ ਉਹਨਾਂ ਨਾਲ। ਜਿਹੜਾ ਕੁਛ ਵੀਰੇ ਨਾਲ ਮੰਮੀ ਕਰਦੀ ਸੀ, ਉਹੀ ਕੁਛ ਬੁਲਬੁਲ ਕਰੂ ਮੇਰੇ ਜਵਾਕਾਂ ਨਾਲ। ਮੈਂ ਕੀ ਕਰਾਂ, ਮੈਂ ਤਾਂ ਫਸ ਗਈ।
ਆ ਇੱਕ ਜਨਾਨੀ ਨੇ ਨਾ ਦਿਮਾਗ ਖਰਾਬ ਕਰਕੇ ਰੱਖਿਆ ਪਿਆ, ਪਤਾ ਨਹੀਂ ਕਿਹੋ ਜੀ ਬਣੀ ਐ।
ਤੁਸੀਂ ਉਹ ਸਿਰ ਤੇ ਚੜਾਇਆ ਹੋਇਆ ਜੀ, ਜੇ ਮੇਰੇ ਵੱਸ ਦੀ ਗੱਲ ਹੋਵੇ ਨਾ, ਉਹਨੂੰ ਘਰੋਂ ਬਾਹਰ ਕੱਢੀ ਹੁੰਦੀ।
ਸਿਰ ਤੇ ਮੈਂ ਦੱਸ ਕੀ ਸਿਰ ਤੇ ਚੜਾਇਆ? ਮੈਂ ਤਾਂ ਉਹਨੂੰ ਚੱਜ ਨਾਲ ਮੂੰਹ ਵੀ ਨਹੀਂ ਲਾਉਂਦਾ। ਸੋਨੂੰ ਕਿਹਾਗਾ ਵੀ ਇਹ ਜਵਾਕ ਸਾਂਭ ਲਓ, ਜਵਾਕ ਸੁੱਟ ਤੋਂ ਨਹੀਂ ਸਾਂਭਦਾ। ਜੇ ਸੋਨੂੰ ਕਹਿੰਦੇ ਤਾਂ ਰੋ ਕੇ ਦੇਖ ਦਿਖਾ ਦਿੰਦੇ ਹੋ ਨਾਲ ਦੀ ਨਾਲ।
ਕਮਾਲ ਦੀ ਗੱਲ ਹੈ ਜੀ, ਸਾਰਾ ਦਿਨ ਤਾਂ ਜਵਾਕ ਦੇ ਸਰਾਣੇ ਬੈਠੀ ਰਹਿੰਦੀ ਆ। ਜੇ ਮੰਮੀ ਮਾੜਾ ਮੋਟਾ ਕੋਈ ਕੰਮ ਕਹਿ ਦਿੰਦੀ ਹੈ ਘਰ ਦਾ, ਉਹ ਤਾਂ ਕਰਨਾ ਹੀ ਹੈ।
ਕਰਨਾ ਕੰਮ ਨਾਲੇ ਨਾ।
ਚੰਗਾ ਜਿਹਾ ਮੌਕਾ ਲੱਭ ਕੇ ਜਦੀ ਆ ਜੂਗੀ ਜਵਾਕ ਕੋਲ। ਹੁਣ ਦੱਸੋ ਅਸੀਂ ਕੀ ਕਰੀਏ?
ਜਦੋਂ ਜਦੋਂ ਤੁਹਾਨੂੰ ਪਤਾ ਹੈ, ਠੀਕ ਹੈ, ਵੀ ਉਹ ਜਵਾਕ ਨੂੰ ਕੱਲਾ ਕਿ ਜਦ ਦੇਖ ਲੈਂਦੀ ਹੈ ਨਾਲ ਦੀ ਨਾਲ ਆ ਕੇ ਚੱਕ ਲੈਂਦੀ ਹੈ, ਤਾਂ ਜਵਾਕ ਨੂੰ ਕੱਲਾ ਛੱਡੋ ਹੀ ਨਾ। ਹੈ
ਅੱਛਾ ਜੀ, ਇਹਦਾ ਮਤਲਬ ਇਹ ਹੈ ਵੀ ਜੇ ਕੋਈ ਕੰਮ ਕਾਰ ਕਰਾਂ ਤਾਂ ਸਾਰਾ ਦਿਨ ਮੈਂ ਜਵਾਕ ਨੂੰ ਐਵੇਂ ਲਵੇ ਲਾ ਕੇ ਰੱਖਾਂ?
ਹਾਂ ਰੱਖੋ ਬਸ, ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਹੈ, ਉਹਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ। ਇੰਨੀ ਵਾਰੀ ਕਹਿਤਾ ਵੀ ਇਹਦੇ ਨੇੜੇ ਨਾ ਆਵੇ, ਜੁੱਤੀਆਂ ਖਾਣ ਦੀ ਆਦਤ ਪਈ ਹੋਈ ਹੈ, ਹੋਰ ਕੁਛ ਨਹੀਂ।
ਬਸ ਹੁਣ ਸਾਂਭ ਗਈ, ਲਾਤਾ ਨਾ ਅੰਦਰ ਜਿੰਦਾ, ਬੈਠੀ ਰਹੂਗੀ ਉੱਥੇ ਭੁੱਖੀ ਝਾਈ।
ਜੀ ਇੱਕ ਗੱਲ ਪੁੱਛਾਂ ਤੁਹਾਡੇ ਤੋਂ?
ਹਾਂ।
ਆਪਾਂ ਸੱਚੀ ਸਰਦਾਰਾਂ ਦੇ ਆ?
ਤੇਰਾ ਦਿਮਾਗ ਠੀਕ ਹੈ? ਕੀ ਗੱਲ ਪੁੱਛੀ ਜਾਨੀ ਹੈ? ਇਹ ਕੋਈ ਗੱਲ ਆ ਪੁੱਛਣ ਵਾਲੀ?
ਨਹੀਂ ਜੀ, ਮੈਂ ਨਾ ਕਿਤੋਂ ਸੁਣਿਆ ਸੀਗਾ ਵੀ ਜਿਹੜੀ ਆਪਣੀ ਮੰਮੀ ਜੀ ਹੈ ਨਾ, ਪਹਿਲੇ ਉਹ ਕੰਮ ਕਰਦੇ ਸੀ ਆਪਣੇ ਘਰੇ, ਨੌਕਰਾਣੀ ਸੀ, ਤੇ ਮਤਲਬ ਤੁਹਾਡੇ ਡੈਡੀ ਨੇ ਨਾ ਦੂਜਾ ਵਿਆਹ ਕਰਵਾਇਆ ਸੀ ਉਹਨਾਂ।
ਸੁਰਤ ਹੈਗੀ ਹੈ ਤੈਨੂੰ? ਦੋ ਮਿੰਟ ਕੀ ਬੈਠ ਜਾਣਾ, ਬੈਠਣ ਨਹੀਂ ਦਿੰਦੀਆਂ। ਕਹੀ ਤਾਂ ਜਾਣਾ, ਇੱਕ ਨੇ ਦਿਮਾਗ ਖਰਾਬ ਕਰ ਰੱਖਿਆ, ਦੂਜੀ ਤੂੰ ਆ ਗਈ ਹੁਣ।
ਆਹੋ, ਮੈਂ ਹੀ ਦਿਮਾਗ ਖਰਾਬ ਕਰਦੀ ਆ। ਮੈਂ ਮਨਿੰਦਰ ਨਹੀਂ ਹੈਗੀ ਵੀ ਜਿਹੜੇ ਇੱਕ ਥੱਪੜ ਖਾ ਕੇ ਚੁੱਪ ਕਰ ਜਾਂਗੀ ਮੈਂ। ਹੁਣ ਮੈਂ ਤੁਹਾਨੂੰ ਦੱਸਦੀ ਆ ਮੈਂ ਕੀ ਕੁਛ ਕਰ ਸਕਦੀ ਆ।
ਹੁਣ ਕੀ ਦੱਸ, ਮੈਂ ਮਨਿੰਦਰ ਆ ਵੀ ਕੁੱਟ ਪਈ ਆਊਗੀ ਤੇ ਮੈਂ ਚੁੱਪ ਹੋ ਜਾਵਾਂਗੀ? ਐਵੇਂ ਦੀ ਨਹੀਂ ਆ। ਹੁਣ ਨਹੀਂ ਮੈਂ ਇੱਥੇ ਰਹਿੰਦੀ, ਮੈਂ ਤਾਂ ਇੱਥੋਂ ਜਾਵਾਂਗੀ। ਜਿੰਨਾ ਦੁੱਬੜ ਕਰ ਰੱਖਿਆ ਮੇਰਾ। ਮਨਿੰਦਰ ਨਹੀਂ ਗਲਤ, ਗਲਤ ਤਾਂ ਤੁਸੀਂ ਹੋ ਜਿਹੜਾ ਉਹਨੂੰ ਮਾਰਦੇ ਹੋ। ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕੀ ਹੋ ਗਿਆ ਪੁੱਤ? ਕੀ ਕਰੀ ਜਾਂਦੀ ਹੈ?
ਕਰਨਾ ਕੀ ਹੈ, ਮੈਂ ਉਰੇ ਨਹੀਂ ਰਹਿੰਦੀ, ਮੈਂ ਚੱਲੀ ਆਂ ਆਪਦੇ ਪੇਕੇ, ਰਹੋ ਤੁਸੀਂ ਆਪਣਾ।
ਕਾ ਤੋਂ ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ।
ਗੱਲ ਕੀ ਹੋਣੀ ਹੈ, ਆਪਦੇ ਮੁੰਡੇ ਤੋਂ ਗੱਲ ਪੁੱਛੋ।
ਪੁੱਤ, ਤੂੰ ਦੱਸ ਦੇ, ਐਂ ਕਾਹਤੋਂ ਬੋਲਦੀ ਹੈ ਮੈਨੂੰ?
ਹੋਰ ਕਿਵੇਂ ਬੋਲਾਂ ਮੈਂ? ਥੱਪੜ ਮਾਰ ਕੇ ਗਿਆ ਤੁਹਾਡਾ ਮੁੰਡਾ। ਮੈਂ ਇੱਥੇ ਕਿਸੇ ਦਾ ਕੁਝ ਦੇਣਾ ਹੈ ਜਿਹੜਾ ਮੈਂ ਛਿੱਤਰ ਖਾਈ ਜਾਵਾਂ?
ਕੋਈ ਨਾ, ਮੈਂ ਕਰ
ਮੈਂ ਮਨਿੰਦਰ ਨਹੀਂ ਹੈਗੀ, ਚੁੱਪ ਕਰਕੇ ਬਹਿ ਜਾਂਗੀ।
ਸ਼ਾਂਤ ਹੋ ਜਾ, ਮੈਂ ਕਰਦੀ ਉਹਦੇ ਨਾਲ ਗੱਲ। ਬੇ ਮੁੰਡਿਆ, ਬੇਕਾਸ਼,
ਸ਼ਾਂਤ ਹੋ ਜਾ, ਕਿਵੇਂ ਹੀ ਹੋ ਜਾ।
ਉਹ ਹਾਂ ਬੇਬੇ, ਕੀ ਐ ਇਹਦੇ ਕੋਲ ਹੀ ਤਾਂ ਗਿਆ, ਕੀ ਹੋ ਗਿਆ ਹੁਣ ਇੱਕ ਮਿੰਟ 'ਚ?
ਇੱਧਰ ਆ। ਆ ਦੇਖ ਲੈ, ਆਪਦੇ ਸਾਰੇ ਕੱਪੜੇ ਇਕੱਠੇ ਕਰੀ ਜਾਂਦੀ ਹੈ। ਕੀ ਹੋ ਗਿਆ?
ਤੇ ਕਰ ਲੈਂਦੇ ਕੱਪੜੇ ਇਕੱਠੇ, ਕੰਮ ਹੀ ਇਹੋ ਜਿਹੇ ਕਰਦੀ ਐ ਬੇਬੇ, ਪਤਾ ਨਹੀਂ ਕੀ ਕਿੱਥੋਂ ਸੁਣ ਕੇ ਆਈ ਐ ਕਿੱਥੋਂ ਨਹੀਂ, ਤੇ ਮੈਨੂੰ ਪੁੱਛਣ ਲੱਗ ਗਈ ਤੇ ਮੈਂ ਥੱਪੜ ਮਾਰਿਆ ਤੇ ਹੋਰ ਤਾਂ ਕੀ ਹੋਣਾ।
ਆਹੋ।
ਕੀ ਸੁਣਿਆ ਈ ਇਹ? ਕੀ ਕਹਿੰਦੀ ਹੈ?
ਇਹ ਕਹਿੰਦੀ ਵੀ ਜਿਹੜੀ ਤੇਰੀ ਮਾਂ ਗਈ ਉਹ ਨੌਕਰਾਣੀ ਐ, ਸਰਦਾਰਨੀ ਨਹੀਂ ਹੈਗੀ। ਪਤਾ ਨਹੀਂ ਕੀ ਬਕਵਾਸ ਕਰੀ ਜਾਂਦੀ ਐ। ਮੈਨੂੰ ਲੱਗਦਾ ਨਾ ਜੇ ਆਹ ਦੁਬਾਰੇ ਗੱਲ ਕੱਢਦੇ ਨਾ ਮੂੰਹ ਚੋਂ ਤੇ ਤੇਰੇ ਥਾਪੜੇ ਦੇਖੀ ਪੈਂਦੇ, ਠੀਕ ਹੈ ਨਾ? ਆਹ
ਓਹੋ
ਕੀ ਗੱਲ?
ਦੱਸਿਆ ਕਿਨੇ ਪਹਿਲਾਂ ਤੈਨੂੰ, ਮੈਨੂੰ ਐਂ ਦੱਸ।
ਬੇ
ਸੱਚੀ ਗੱਲ ਮਾੜੀ ਲੱਗਦੀ ਹੈ ਤੁਹਾਨੂੰ?
ਤੂੰ ਮੈਨੂੰ ਐਂ ਦੱਸ, ਤੇਰੇ ਕੋਲੇ ਬਕਵਾਸ ਮਾਰੀ ਕਿਹਨੇ ਐ?
ਪੁੱਤ, ਕੋਈ ਸੱਚੀ ਗੱਲ ਨਹੀਂ ਹੈਗੀ ਇਹ। ਮੇਰੀ ਗੱਲ ਸੁਣ ਲਾ, ਉਹ ਕਾਲਾ ਸਾਰੇ ਇਹਦੇ ਕੰਨ ਭਰ ਕੇ ਗਿਆ ਹੈਗਾ ਨਾ। ਤੂੰ ਕਿਸੇ ਦੀਆਂ ਸੁਣੀਆਂ ਸੁਣਾਈ ਗੱਲਾਂ ਤੇ ਯਕੀਨ ਕਰ ਲਈ, ਉਹ ਤਾਂ ਆਪਣਾ ਘਰ ਪੱਟਣ ਨੂੰ ਫਿਰਦਾ ਹੈਗਾ।
ਤੇ ਮੈਂ ਕਿਹੜਾ ਆਪਣੇ ਲਵੋ ਗੱਲਾਂ ਲਾ ਕੇ ਦੱਸ ਰਹੀ ਆ? ਉਹਨੇ ਮੈਨੂੰ ਜੋ ਗੱਲ ਕਹੀ ਮੈਂ ਦੱਸਦੀ ਤੁਹਾਨੂੰ।
ਫਿਰ ਮੈਂ ਤੈਨੂੰ ਉਹੀ ਤਾਂ ਕਹੀ ਨੇ ਵੀ ਤੂੰ ਸਾਡੀ ਗੱਲ ਸੱਚ ਮੰਨ, ਉਹਦੀਆਂ ਗੱਲਾਂ ਦਾ ਯਕੀਨ ਨਾ ਕਰ।
ਕੋਈ ਯਾਰ ਸ਼ਰੀਕ ਹੈ ਆਪਣਾ ਉਹ।
ਉਹਦਾ ਤਾਂ ਕੰਮ ਹੀ ਇਹ ਹੈ।
ਗੱਲ ਸੁਣ, ਆਪਣਾ ਸ਼ਰੀਕ ਹੈ ਉਹ, ਸ਼ਰੀਕਾਂ ਦਾ ਕੰਮ ਹੁੰਦਾ ਵੀ ਘਰ ਵਿੱਚ ਪਾੜ ਪਾਉਣਾ, ਤੇ ਉਹ ਪਵਾ ਗਿਆ ਬਸ, ਤੇ ਤੂੰ ਉਹਦੇ ਮਗਰ ਲੱਗ ਗਈ।
ਫਿਰ ਇਸ 'ਚ ਥੱਪੜ ਮਾਰਨ ਵਾਲੀ ਕਿਹੜੀ ਗੱਲ ਸੀਗੀ? ਪੁੱਛਿਆ ਹੀ ਸੀਗਾ ਮੈਂ।
ਨਾ ਫਿਰ ਤੂੰ ਤੂੰ ਮੈਨੂੰ ਐਂ ਦੱਸ, ਆਪਾਂ ਸਰਦਾਰਾਂ ਤੋਂ ਘੱਟ ਐ? ਕਾਹਦੀ ਕਮੀ ਐ? ਕੀ ਨਹੀਂ ਮਿਲਦਾ ਤੈਨੂੰ ਇੱਥੇ ਦੱਸ? ਇਹ ਕੋਈ ਗੱਲ ਆ ਪੁੱਛਣ ਵਾਲੀ?
ਪੁੱਤ, ਮੈਂ ਤੈਨੂੰ ਵੀ ਬਾਰ-ਬਾਰ ਕਹੀ ਜਾਂਦੀ ਵੀ ਉਹਦਾ ਆਪਣੇ ਘਰ ਚ ਆਉਣਾ ਬੰਦ ਕਰ ਦੇ। ਜੇ ਉਹ ਆਪਣੇ ਘਰ ਚ ਆਊਗਾ ਤਾਂ ਆਹੀ ਕੰਜਰ ਕਲੇਸ਼ ਪਊਗਾ।
ਬਸ ਮੰਮੀ ਜੀ, ਬਥੇਰਾ ਕੁਛ ਹੋ ਗਿਆ, ਮੈਂ ਇੱਥੇ ਨਹੀਂ ਰਹਿੰਦੀ।
ਕਰਦਾ ਬੇਬੇ ਮੈਂ ਗੱਲ ਉਹਦੇ ਨਾਲ। ਚੁੱਪਚਾਪ ਨਾ ਬਹਿ ਜਾ ਟਿਕ ਕੇ, ਜਲੂਸ ਜਿਹਾ ਨਾ ਕੱਢ, ਠੀਕ ਹੈ ਨਾ? ਬਾਕੀ ਰਹੀ ਗੱਲ ਕਾਲੇ ਦੀ, ਕਾਲੇ ਨਾਲ ਗੱਲ ਕਰਦਾ। ਉਹ ਮਲੰਗ ਜਾ ਦੂਜੇ ਦਿਨ ਮੂੰਹ ਚੱਕ ਕੇ ਆਜੂ ਇੱਥੇ ਤੇ ਕੋਈ ਨਾ ਕੋਈ ਕੰਨ ਭਰ ਜੂਗਾ। ਕਰਦਾ ਮੈਂ ਗੱਲ ਉਹਦੇ ਨਾਲ, ਟਿਕ ਕੇ ਬਹਿ ਜਾ, ਕਿਸੇ ਪਾਸੇ ਨਹੀਂ ਜਾਣਾ। ਨਹੀਂ ਮਨਿੰਦਰ ਵਾਲਾ
ਮੈਂ ਜਾਵਾਂਗੀ, ਮੈਂ ਇੱਥੇ ਨਹੀਂ ਰਹਿੰਦੀ।
ਮਨਿੰਦਰ ਵਾਲਾ ਹਾਲ ਹੋਊਗਾ, ਦੇਖ ਲੈ ਫਿਰ।
ਪੁੱਤ, ਸਿਆਣੀ ਸਿਆਣੀ ਬਣ ਜਾ, ਸਿਆਣੀ ਬਣ ਜਾ। ਉਹ ਤਾਂ ਆਪਣਾ ਘਰ ਪੱਟਣ ਨੂੰ ਫਿਰਦਾ, ਤੇਰੇ ਕਿਉਂ ਨਹੀਂ ਗੱਲ ਦਿਮਾਗ 'ਚ ਪੈਂਦੀ?
ਬਸ ਮੰਮੀ, ਮੈਂ ਜਾਣਾ ਤਾਂ ਮਤਲਬ ਜਾਣਾ ਹੈ। ਤੁਸੀਂ ਜੋ ਮਰਜ਼ੀ ਕਰੀ ਜਾਓ, ਮੈਂ ਇੱਥੇ ਨਹੀਂ ਰਹਿੰਦੀ। ਹੋਰ ਜਦੋਂ
ਨਹੀਂ, ਕਿਤੇ ਨਹੀਂ ਜਾਣਾ। ਰੱਖ ਕੱਪੜੇ ਰੱਖ, ਸਿਆਣੀ ਬਣ। ਐਵੇਂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਦੇ ਘਰੇ ਕਲੇਸ਼ ਪਾਉਣੀ ਹੈਗੀ। ਉਹਦਾ ਇੱਥੇ ਆਉਣਾ ਹੀ ਬੰਦ ਕਰ ਦਾਂਗੇ, ਆਪੇ ਸਾਰਾ ਕੰਮ ਖਤਮ ਹੋ ਜਾਊਗਾ। ਬਸ।
ਮੈਂ ਮੰਮੀ ਪਹਿਲੇ ਵੀ ਇਹੀ ਗੱਲ ਸਮਝਾਈ ਸੀ, ਫਿਰ ਮੈਂ ਮਾਰ ਕੁੱਟ ਲਈ ਨਹੀਂ ਆਈ ਉਰੇ। ਜੇ ਇੰਨੀ ਪ੍ਰੋਬਲਮ ਹੈ, ਮੈਂ ਇੱਥੋਂ ਚਲੀ ਜਾਂਦੀ ਆ।
ਤੈਨੂੰ ਕੋਈ ਨਹੀਂ ਮਾਰਦਾ ਪੁੱਤ, ਜੇ ਤੂੰ ਸਾਡੇ ਹਿਸਾਬ ਨਾਲ ਚੱਲੇਗੀ ਨਾ ਤਾਂ ਕੋਈ ਨਹੀਂ ਤੈਨੂੰ ਕੁਛ ਕਹਿੰਦਾ।
ਆਹੋ, ਹੁਣ ਗਲਤੀ ਆਕਾਸ਼ ਦੀ ਸੀ ਨਾ, ਮਾਫੀ ਕਿਉਂ ਨਹੀਂ ਮੰਗ ਕੇ ਗਿਆ ਮੇਰੇ ਤੋਂ? ਦੇਣਾ ਮੈਂ ਉਰੇ ਕੁਛ ਤੁਹਾਡਾ?
ਨੀ ਕਮਲੀਏ, ਬੰਦੇ ਕਦੇ ਮਾਫੀਆਂ ਮੰਗਦੇ ਹੁੰਦੇ ਐ? ਬਸ ਸ਼ਾਂਤ ਹੋ ਜਾ ਮੇਰਾ ਪੁੱਤ ਬਣ ਕੇ।
ਆਹੋ, ਬੰਦੇ ਕਦੀ ਮਾਫੀ ਮੰਗਦੇ ਹੁੰਦੇ ਨੇ? ਥੱਪੜ ਮਾਰਿਆ ਉਹਨੇ, ਮਾਫੀ ਤਾਂ ਮੰਗਣੀ ਚਾਹੀਦੀ ਸੀ ਉਹਨੂੰ।